ਪਾਦਰੋਂ ਦੇ ਮਹੀਨੇ ਦੁਆਰਾ ਗੁਰੂ ਸਾਹਿਬ ਜੋ ਉਤਰ ਦਿੰਦੇ ਸੂਖਨ ਰੂਪ ਵਿੱਚ ਸੁਣੋ ਪਾਦੂਏ ਪਰਮ ਪੁਲਾਣੀਆਂ ਸਤਿਗੁਰੂ ਨੇ ਕਹਿੰਦੇ ਪਾਦੂਏ ਪਰਮ ਪੁਲਾਣੀਆਂ ਪਾਦੂਏ ਪਾਠ ਨੇ ਦਦੇ ਨੂੰ ਤਲੈਂਕੜੇ ਹੋਣ ਤੇ ਦੂਏ ਬਣਦਾ ਔਂਕੜ ਹੈ ਇੱਕ ਇੱਕ ਸਿਆਰੀ ਬਿਹਾਰੀ ਨਾਲ ਬਹੁਤ ਫਰਕ ਪੈਂਦਾ ਹੈ ਇਹ ਤਨਸਾਲ ਤਾਂ ਚੱਲੀ ਇੱਥੋਂ ਦੰਦਮੇ ਵਾਲੀ ਜੀਨੂਰਪਿੰਡ ਰਾਵਾਲੀ ਕਾ ਕੇ ਯਾਦ ਕੀਤਾ ਜਾਂਦਾ ਹੈ ਸਤਿਗੁਰੂ ਜੀ ਬਰਾਜੇ ਹੋਏ ਸੀ ਉਸ ਵੇਲੇ ਸਿੱਖ ਨੇ ਪੰਗਤੀ ਪੜ੍ਹ ਦਿੱਤੀ ਸੀ ਕਰਤੇ ਕੀ ਮਿਤ ਕਰਤਾ ਜਾਣ ਕਹਿ ਜਾਣਾ ਗੁਰਸੂਰਾ ਸੁੱਧ ਪਾਠੇ ਦਖਣੀ ਓਮਕਾਰ ਵਿੱਚ ਆਉਂਦਾ ਜੋ ਨਰਬਦਾ ਨਦੀ ਦੇ ਕੰਢੇ ਤੇ ਮਾਡਲੇ ਦੇ ਸ਼ਹਿਰ ਵਿੱਚ ਸਤਿਗੁਰੂ ਜੀ ਪਹੁੰਚੇ ਜਿੱਥੋਂ ਦੇ ਭਾਈ ਗੁਰਦਿਆਲ ਸਿੰਘ ਜੀ ਅੱਜ ਆਪਣੇ ਵਿੱਚ ਬਰਾਜਮਾਨ ਮੀਆਂ ਸੰਗਤ ਵਿੱਚ ਬੈਠੇ ਹੈ ਜਿਨ੍ਹਾਂ ਨੇ ਭਾਈ ਸੁੱਚਾ ਸਿੰਘ ਦੀ ਦੁਰਗਵਾਲਿਆਂ ਦਾ ਸਾਰਾ ਕੇਸ ਆਪਣੀ ਜ਼ਿੰਮੇਵਾਰੀ ਤੇ ਲੜ ਕੇ ਤੇ ਜਿੱਤ ਪ੍ਰਾਪਤ ਕੀਤੀ ਹੈ ਇਹ ਗੁਰੂ ਘਰ ਪਿਆਰੇ ਵੀ ਉਸ ਸ਼ਹਿਰ ਮਾਡਲੇ ਵਿੱਚ ਰਹਿ ਰਹੇ ਹੈ ਦੁਪਹਿਰ ਦੇ ਟਾਂ ਵਿੱਚ ਉਹ ਵੀ ਸੰਗਤ ਦੇ ਦਰਸ਼ਨ ਕਰਨਗੇ ਸੰਗਤ ਉਹਨਾਂ ਦੇ ਕਰੇਗੀ ਉੱਥੇ ਸਤੂਰ ਜੀ ਪਹੁੰਚੇ ਹੋਏ ਸੀ ਉੱਥੇ ਸੱਚੇ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਦੇਵ ਜੀ ਭੂਆਰੇ ਪੁੱਤਰ ਗੁਰੂ ਪਿਆਰੇ ਸਾਨੇ ਉਹਨਾਂ ਦੇ ਬਾਬਾ ਰਾਮ ਥੰਮਣ ਜੀ ਉਹ ਉਸ ਇਲਾਕੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲੇਗਾ ਉੱਥੇ ਸੋ ਸਤਿਗੁਰੂ ਜੀ ਨੇ ਉਹਨਾਂ ਦੇ ਪਰਥਾਏ ਵਡ ਹੰਸ ਰਾਗ ਦਾ ਦੂਜਾ ਸ਼ਬਦ ਦਾ ਮੋਰੀ ਨੂੰ ਚੁਣ ਲਾਇਆ ਭੈਣੇ ਸਾਵਣਾ ਆਇਆ ਤੇਰ ਮੁੰਦ ਕਤਾਰੇ ਜੇਬੜਾ ਤੇ ਲੋਭੀ ਲੋਭ ਲਵਾਇਆ ਉਹਨਾਂ ਦੇ ਪਰਥਾਏ ਇਹ ਸ਼ਬਦ ਗੁਰੂ ਨਾਨਕ ਦੇਵ ਜੀ ਨੇ ਉੱਥੇ ਉਚਾਰਿਆ ਸੀ ਬਖਸ਼ਿਸ਼ ਕੀਤੀ ਸੀ ਤੇ ਦੱਖਣੀ ਓੰਕਾਰ ਦੀ ਬਾਣੀ ਦੀ ਉਹਨਾਂ ਦੇ ਮਲਾਪ ਵਿੱਚ ਹੋਰ ਵੀ ਪਿਆਰੇ ਮਿਲੇ ਐ ਇਸ ਪਾਸੇ ਨਾ ਪਾਉਣਾ ਟਾਈਮ ਹੋ ਗਿਆ ਥੋੜਾ ਟਾਈਮ ਬਾਕੀ ਰਹਿੰਦਾ ਹੈ ਸ਼ਬਦ ਦੀ ਕਥਾ ਵੀ ਪੂਰੀ ਕਰਨੀ ਹੈ ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾਲਤਾ ਕੀਤੀ ਉਸ ਬਾਣੀ ਦਾ ਜਾਪ ਅਨੰਦਪੁਰ ਦੀ ਥੇੜੀ ਤੇ ਸਿੱਖ ਸਿੰਘ ਪੜ ਰਿਹਾ ਸੀ ਸੋ ਇਸ ਪੰਕਤੀ ਨੂੰ ਪੜਦੇ ਪੜਦੇ ਉਹਨੇ ਇਹ ਉਚਾਰਨ ਵਿੱਚ ਕਹਿ ਦਿੱਤਾ ਕਰਤੇ ਕੀ ਮਿਤ ਕਰਤਾ ਜਾਣਾ ਕੇ ਜਾਣਾ ਕਾਇਨਾਤਾਂ ਕੇ ਅਖਰ ਵਰਤੇ ਦਲਾਵਾਂ ਇਥੋਂ ਲਾ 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 ਦਿੱਤੀ ਸਤਿਗੁਰੂ ਨੇ ਉਸ ਵੇਲੇ ਆਵਾਜ਼ ਦਿੱਤੀ ਸਿੰਘ ਵਸਤੀ ਜਾਪ ਕਰ ਰਹੇ ਸੀ ਸੁਣੀ ਨਾ ਸਤੂਰ ਨੇ ਚਪੇੜਾਂ ਮਰਵਾਈਆਂ ਸਿੱਖ ਨੇ ਬੇਨਤੀ ਕੀਤੀ ਕਿ ਆਪ ਜੀ ਦਾ ਹੁਕਮ ਹੈ ਨਾਮ ਸੁਣਿਆ ਜਾਵ ਦੂਰ ਹੋ ਭਾਗਾ ਮਤ ਮਾਰੇ ਹਰ ਜੀ ਉਹ ਬੇਪਰਵਾਹ ਹੈ ਇਥੇ ਕੁੱਟ ਪੈਂਦੀ ਹੈ ਆਪ ਜੀ ਹੁਕਮ ਜਮਦੂਤ ਦੂਰ ਹੋਵੇਗਾ ਮਹਾਰਾਜ ਨੇ ਅੰਗ ਅਪਣਾ ਕੀਤਾ ਕਿ ਸਿੰਘਾਂ ਤੈਨੂੰ ਚਪੇੜ ਵੱਜੀ ਦੀ ਪੀੜ ਹੈ ਕਿ ਸਾਡੇ ਅੰਗ ਕੱਟੇ ਦੀ ਤੈਨੂੰ ਕੋਈ ਪੀੜ ਨਹੀਂ ਉਸ ਮੇਰੇ ਸਿੱਖ ਚੜਨੀ ਪਿਆ ਭਾਈ ਦਾਸ ਸਿੰਘ ਜੀ ਕੋਲ ਖੜੇ ਸੀ ਪਹਿਰੇ ਤੇ ਮਹਾਵਲੀ ਸੂਰਮੇ ਸ੍ਰੀ ਸਾਹਿਬ ਸਾਡੇ ਤਨ ਫੁੱਟੀ ਗਾਤਰੇ ਹੁਣ ਤੱਕ ਕਹਿੰਦੇ ਕੰਗੇਵਾਲੀ ਨਾਲ ਈ ਸਾਰ ਲੈਂਦੇ ਐ ਪਰ ਦੇਖ ਦੇ ਵਿੱਚ ਭੇਟਾ ਕਰਨੀ ਆ ਪ੍ਰਸ਼ਾਦ ਵਿੱਚ ਕਿਦੇ ਕੰਗੇਵਾਲੇ ਨੂੰ ਕਹਿ ਕੇ ਵੇਖਿਓ ਰੱਬ ਨਾ ਕਰੇ ਕਿਤੇ ਕੰਗੇਵਾਲੀ ਕਿਰਪਾ ਨਾ ਹੱਥ ਚ ਛੁੱਟ ਜਾਵੇ ਤੇ ਪ੍ਰਸ਼ਾਦ ਹੀ ਘੁੱਲ ਮਿਲ ਜਾਵੇਗੀ ਖਾ ਕੇ ਭਾਵੇਂ ਲੱਭੇ ਛੱਕੇ ਉਤਰੋ ਤਲਬਣੀ ਨਹੀਂ ਘੱਟ ਤੋਂ ਘੱਟ ਨੋ ਇੱਚ ਪਹਿਨੀ ਚਾਹੀਦੀ ਹੈ ਵੱਡੀ ਭਾਵੇਂ ਜਿੰਨੀ ਮਰਜ਼ੀ ਪੈਨੋ ਸੋ ਭਾਈ ਦਾਸ ਸਿੰਘੀ ਸ਼ਸਤਰ ਧਾਰੀ ਪੈਰੇ ਤੇ ਖੜੇ ਹੈ ਹੱਥ ਜੋੜ ਕੇ ਬੇਨਤੀ ਕੀਤੀ ਗੁਰੂ ਜੀ ਅਰਥਾਂ ਤੋਂ ਮੇਰਾ ਗੁਰਬਾਣੀ ਸੁਧਰੀ ਪੜੀ ਜਾ ਸਕਦੀ ਕਿਰਪਾ ਕਰਕੇ ਅਰਥ ਪੜਾਵੋ ਹੱਥ ਜੋੜ ਕੇ ਭਾਈ ਦਾਸ ਸਿੰਘ ਜਿਸ ਵੇਲੇ ਕਹਿਆ ਕਲਗੀ ਤਰਜ ਨੇ ਉੱਤਰ ਦਿੱਤਾ ਸਿੰਘਾ ਹੋਰ ਜੰਗਾ ਜੁੱਧਾਂ ਦਾ ਟਾਈਮ ਹੈ ਅਸੀਂ ਤੁਹਾਡੇ ਨਾਲ ਬਚਨ ਬੰਧਾ ਕਹੇ ਅਸੀਂ ਵੀ ਦਿੰਨੇ ਅੱਜਕੱਲ ਅਸੀਂ ਬਚਨ ਬੰਧਾ ਹੈ ਆச்சே ਫਲਾਨਾ ਕੁਝ ਪਰ ਪਤਾ ਨਹੀਂ ਕਦੋਂ ਜੂਸ ਨੂੰ ਵਿੱਚ ਦੀ ਲੰਘ ਜਾਣਾ ਹੈ ਕਿਦਾ ਸ਼ਾਂਦ ਨਾਲ ਲੰਘੇ ਕੰਮ ਕਰੜਾ ਜਿਹਾ ਪਿੱਛੇ ਤਾਂ ਲੰਘਦਾ ਰਹਿ ਪਰਨ ਕਰਕੇ ਵੀ ਫੇਰ ਹੀ ਵਿਗਾੜ ਪੈਂਦਾ ਰਿਹਾ ਉਸ ਵੇਲੇ ਗੁਰੂ ਸਾਹਿਬ ਨੇ ਕਹੇ ਭਾਈ ਦਾਸ ਸਿੰਘ ਅਸੀਂ ਤੁਹਾਡੇ ਨਾਲ ਬਚਨ ਬੰਧਾ ਹੈ ਸਮਾ ਆਵੇਗਾ ਜੰਗ ਤੋਂ ਵੇਲੇ ਹੋ ਕੇ ਤੁਹਾਨੂੰ ਗੁਰੂ ਕੀ ਬਾਣੀ ਦੇ ਅਰਥ ਸਿਖਾਵਾਂਗੇ ਸੋ ਸਤਗੁਰੂ ਜੀ ਨੇ ਦਮਦਨਾ ਸਾਹਿਬ ਪਹੁੰਚ ਕੇ ਧੀਰਮਲ ਦੀ ਕੁੱਟਣ ਦੀ ਤੀਨ ਨੂੰ ਪ੍ਰਗਟ ਕਰਨ ਵਾਸਤੇ ਜਦੋਂ ਸਰੂਪ ਨਹੀਂ ਸੀ ਦਿੱਤਾ ਪਾਚੀ ਸ਼ੰਕਰਤਾਰਪੁਰ ਤੋਂ ਲੈਣ ਆਏ ਸੀ ਦਾਇਆ ਸਿੰਘ ਦੇ ਸਮੇਤ ਵਾਪਸ ਮੋੜ ਦਿੱਤੇ ਤਾਹਨਾ ਮਾਰਿਆ ਸੀ ਜੇ ਗੁਰੂ ਨਾਨਕ ਦੇਵ ਜੀ ਦਾ ਰੂਪ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੰਠੋਂ ਕਿਉਂ ਨਹੀਂ ਚੋੜਨ ਕਰ ਲੈਂਦੇ ਧੰਨ ਮੇਰੇ ਚੋਦੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਨੇ ਜੋ ਤੋਹਾ ਜੁਗਤ ਸਾਹਿਬ ਸਾਹਿਬ ਕਹਾ ਫਿਰ ਪਲਟਿਆ ਇਹਨੂੰ ਦੁਨੀਆਂ ਦੇ ਵਿੱਚ ਹੋਰ ਪ੍ਰਭਾਵਪੂਰਕ ਕਰਨ ਵਾਸਤੇ ਸੱਚੇ ਪਾਤਸ਼ਾਹ ਨੇ ਵੀਰ ਆਸਣ ਲਾਇਆ ਹੈ ਭਾਈ ਮਨੀ ਸਿੰਘ ਬੰਦਬੰਦ ਕਟਵਾਉਣ ਵਾਲੇ ਮਹਾਬਲੀ ਜੋਧੇ ਤਖਸਾਲ ਦੇ ਮੁਖੀ ਨੂੰ ਸੇਵਾ ਸੌਂਪੀ ਭਾਵੇਂ ਸੇਵਾ ਦੇ ਟਾਈਮ ਤੇ ਬੇਨਤੀ ਕੀਤੀ ਗਈ ਪਿਤਾ ਜੀ ਇਹ ਨਹੀਂ ਛੇਤੀ ਕਲਮਾ ਕਿਵੇਂ ਚਲਾਵਾਂਗਾ ਉਸ ਤੋਂਲੇ ਹੁਕਮ ਹੋਇਆ ਹੈ ਕਿ ਤੁਹਾਨੂੰ ਤੇ ਮੌਣ ਮਿਲਣਾ ਹੈ ਕਲਮ ਆਪਣੇ ਆਪਕਾਰਪੁਰ ਕੀ ਰਿਪਾ ਨਾਲ ਚੱਲੇਗੀ ਉਸ ਤੋਂਲੇ ਭਾਈ ਮਨੀ ਸਿੰਘ ਜੀ ਆਕਾਗਰਮਣ ਹੋ ਕੇ ਬੈਠ ਗਏ ਗੁਰੂ ਸਾਹਿਬ ਵੀਰ ਆਸਨੋ ਕੇ ਚੌਕੜਾ ਮਾਰ ਕੇ ਨਹੀਂ ਜੋਗੀ ਪ੍ਰੀਤ ਨੇ ਵੀਰ ਆਸਨੋ ਕੇ ਬਾਣੀ ਉਚਾਰੀ ਹੈ ਵੀਰ ਆਸਨੋ ਕੇ ਖੰਡੇ ਬਾਟ ਦਾ ਅਮਰ ਤਿਆਰ ਕੀਤਾ ਹੈ ਵੀਰ ਆਸਨੋ ਕੇ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇੱਕ ਇੱਕ ਅੱਖਰ ਸਿਹਾਰੀ ਬਿਹਾਰੀ ਔਕੜ ਗੁਲੈਂਕੜੇ ਬਿੰਦੀ ਆਰ ਕੋਚਾਰਨ ਕੀਤਾ ਹੈ ਇੱਕ ਵੀ ਲਗ ਮਾਤਰ ਦਾ ਫਰਕ ਨਹੀਂ ਪੈਣ ਦਿੰਦਾ 9 ਮਹੀਨੇ 9 ਦਿਨ 9 ਘੜੀਆਂ ਤੇ 9 ਪਲਾ ਵਿੱਚ ਸੱਚੇ ਪਾਤਸ਼ਾਹ ਨੇ ਅਮਰ ਪੁਰੇ ਤੋਂ ਲੈ ਕੇ 12 ਵਜੇ ਤੱਕ ਬਾਣੀ ਉਚਾਰਨ ਕੀਤੀ ਤੇ 12 ਵਜੇ ਤੋਂ ਲੈ ਕੇ ਸ਼ਾਮ ਦੇ ਟਾਈਮ ਤੱਕ ਰਾਤ ਸਭ ਤੋਂ ਪਹਿਲਾਂ ਦੇ ਸਮੇਂ ਤੱਕ ਆਪ ਸਤਿਗੁਰੂ ਅਰਥ ਕਰਿਆ ਕਰਦੇ ਭਾਈ ਮਨੀ ਸਿੰਘ ਦੀ ਬਾਤ ਕਰਿਆ ਕਰਦੇ ਤੇ ਬਾਕੀ ਦੇ ਸਿੰਘ ਬੈਠ ਕੇ ਬਾਣੀ ਸੁਣਿਆ ਕਰਦੇ ਉਹ ਤਾਂ ਗੁਰੂ ਜਾਣਦਾ ਤੇ ਜਦ ਸਿੰਘ ਜਾਣਦੇ ਐ ਜਦੋਂ ਸਤਿਗੁਰ ਜੀ ਆਪ ਵਰਕਰ ਅਰਥ ਕਰਦੇ ਹੋਣਗੇ ਤੇ ਬ੍ਰਹਮ ਗਿਆਨੀ ਪਾਠ ਕਰਦਾ ਹੋਵੇਗਾ ਤੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਵਰਗੇ ਜੋ ਉਹਦੇ ਸੁਣਦੇ ਹੋਣਗੇ ਉਹਦੇ ਬਾਰੇ ਤਾਂ ਇਹਨੇ ਕਹਿਣਾ ਬਣਦਾ ਹੈ ਕਹੇ ਤੇ ਕੋਈ ਸੋਭਾ ਨਹੀਂ ਦੇਖਾ ਹੀ ਪਰਵਾਹ ਠੁਕਦਾ ਹੋਵੇਗਾ ਬਾਕੀ ਕੀ ਕਹਿ ਕੇ ਦੱਸੇਗਾ ਕਹੋ ਕਬੀਰ ਗੁੰਗਾ ਗੁੜ ਖਾਇਆ ਪੁੱਛੇ ਤੇ ਕੀ ਕਹੀਆ ਕੱਚਾ ਮਾਰ ਕੇ ਖੁਸ਼ੀ ਦਾ ਪ੍ਰਗਟਾਵਾ ਕਰਨ ਤੋਂ ਅਰ ਭਾ ਵੀ ਹੋ ਸਕਦਾ ਕਿ ਇਹਨੂੰ ਕੋਈ ਆਨੰਦ ਆਇਆ ਦੱਸਿਆ ਨਹੀਂ ਜਾ ਸਕਦਾ ਕੁਰਬਾਨੀ ਦਾ ਆਨੰਦ ਐਸਾ ਹੈ ਫਰੀਦਾ ਸ਼ਕਰਖੰਡ ਨਿਵਾਤਗੜ ਮੱਖਿਓ ਮਾਝਾ ਦੁੱਧ ਸਤੇ ਵਾਸਤੂ ਮਿੱਠੀਆਂ ਰੱਬ ਨ ਪੂਜਣ ਤੁੱਦ ਐਸਾ ਰਸਾ ਗੁਰਵਾਨ ਦਾ ਖਾਲਸਾ ਜੀ ਸੋ ਸਤਗੁਰੂ ਜੀ ਨੇ ਸਾਰੀ ਬਾਣੀ ਉਚਾਰਨ ਕੀਤੀ 48 ਸਿੰਘਾਂ ਨੇ ਅਰਥ ਪੜੇ ਪੜੇ 46 ਬਿਦੇ ਮੁਕਤ ਹੋਏ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਸਾਹਿਬ ਤੋਂ ਅੱਗੇ ਸੇਵਾ ਲਈ ਕਈਆਂ ਕਮੀਆਂ ਦਾ ਕਈਆਂ ਗ੍ਰੰਥਾਂ ਦਾ ਇੱਥੇ ਖਿਆਲ ਆ ਪਰ ਟਕਸਾਲ ਦਾ ਖਿਆਲ ਨਹੀਂ ਕਈਆਂ ਦਾ ਖਿਆਲ ਹੈ ਕਿ ਬਾਬਾ ਮਨੀ ਸਿੰਘ ਨੇ ਗੋਟਕਤ ਤੇ ਪੋਥੀਆਂ ਬਣਾ ਦਿੱਤੀਆਂ ਗੁਰੂ ਸਾਹਿਬ ਨੇ ਸਰਾਪ ਦੇ ਦਿੱਤਾ ਕਿ ਤੁਹਾਡਾ ਬੰਦ-ਬੰਦ ਕੱਟਿਆ ਜਾਏਗਾ ਬਾਬਾ ਦੀਪ ਸਿੰਘ ਜੀ ਨੇ ਵਕਰੀ ਲਿਖ ਲਿਖ ਦਿੱਤੀ ਉਹਨਾਂ ਨੂੰ ਸਰਾਪਵਾ ਤੁਹਾਡਾ ਸਿਰ ਕੱਟਿਆ ਜਾਏਗਾ ਇਹ ਸਰਾਸਰ ਗੰਤ ਹੈ ਗੁਰਮਤ ਮਤ ਮਤ ਨਹੀਂ ਖਾਲਸਾ ਜੀ ਇਹ ਨੂੰ ਸਰਾਪ ਕਹੋਂਗੇ ਕਿ ਵਰਕ ਹੋਗੇ ਗੁਰੂ ਸਾਹਿਬ ਨੇ ਵਰ ਦਿੱਤਾ ਕਿ ਮਨੀ ਸਿੰਘ ਜੀ ਤੁਹਾਡਾ ਭਾਵੇਂ ਬੰਦ ਮੰਨ ਕਿੱਟਿਆ ਜਾਏ ਤੁਹਾਡੇ ਆਨੰਦ ਵਿੱਚ ਫਰਕ ਨਹੀਂ ਪਵੇਗਾ ਇਹ ਫਰਕ ਨਹੀਂ ਪਵੇਗਾ ਸਰਾਤ ਹੈ ਕਿ ਵਰ ਹੈ ਬਾਬਾ ਦੀਪ ਸਿੰਘ ਜੀ ਨੂੰ ਵਰ ਦਿੱਤਾ ਸੇਵਾ ਕਰੋ ਸਾਰ ਦੇ ਅਰਥ ਪੜ੍ਹਾਓ ਸਮਾਂ ਆਵੇਗਾ ਧਰਮ ਦੀ ਰਾਖੀ ਵਾਸਤੇ ਜੂਝੋਗੇ ਤੁਹਾਡਾ ਭਾਵੇਂ ਸੀਸ ਤੋਂ ਤੋਂ ਜੁਦਾ ਹੋ ਜਾਵੇ ਵੱਖਰਾ ਹੋ ਜਾਵੇ ਤੁਹਾਡੇ ਇਸ ਬ੍ਰह्म ਗਿਆਨ ਦੇ ਆਨੰਦ ਵਿੱਚ ਫਰਕ ਅੰਤਰ ਨਹੀਂ ਪਵੇਗਾ ਕਿ ਇਹ ਵਰ ਹੈ ਕਿ ਸਰਾਪ ਹੈ ਵਰਦਤਾ ਗੁਰੂ ਜੀ ਨੇ ਸੋ ਖਾਲਸਾ ਜੀ ਉੱਥੇ ਕਿਰਪਾਲਤਾ ਕੀਤੀ ਇਹ ਤਕਸਾਲ ਕਿਉਂ ਚਲਾਉਣੀ ਪਈ ਕਿ ਕੇ ਦੇ ਕਾਇਦੇ ਥਾ ਕੇ ਪੜਿਆ ਕਾਹਦਾ ਅਰਥ ਹੈ ਕਰਤੇ ਕੀ ਮਿੱਤ ਕਰਤੇ ਪਰਮੇਸ਼ਰ ਕੀ ਦੀ ਮਿੱਤ ਮਰਜਾਦਾ ਨੂੰ ਕਰਤਾ ਆਕਾਲ ਪੁਰਖ ਜਾਣਦਾ ਤੇ ਕਹ ਜਾਂ ਅਥਵਾ ਗੁਰੂ ਸੂਰਮਾ ਜਾਣਦਾ ਤੇ ਜੇ ਲਾਜਾਂਗੇ ਕਿ ਉਹਦਾ ਅਰਥ ਬਣੇਗਾ ਕਰਤੇ ਪਰਮੇਸ਼ਰ ਦੀ ਮਿੱਤ ਮਰਜਾਦਾ ਨੂੰ ਕਰਤਾ ਤਾਂ ਜਾਣਦਾ ਪਰ ਕਿ ਕੀ ਜਾਣਦਾ ਗੁਰੂ ਸੂਰਮਾ ਭਾਵ ਕੁਝ ਵੀ ਨਹੀਂ ਜਾਣਦਾ ਤੇ ਜੇ ਗੁਰੂ ਨਹੀਂ ਜਾਣਦਾ ਤੇ ਫਿਰ ਮਨੁੱਖ ਕਿੱਥੋਂ ਜਾਣੇਗਾ ਇਹ ਸਵਾਲ ਤੇ ਖਾਲਸਾ ਜੀ ਬਾਣੀ ਜਿਤਨੀ ਸੁਧ ਪੜਾਂਗੇ ਉਨ ਆਨੰਦ ਆਵੇਗਾ ਭਾ ਦੂਏ ਧਰਮ ਪੁਲਾਣੀਆਂ ਤੇ ਜੇ ਭਾ ਦੂਏ ਪੜਾਂਗੇ ਤੇ ਤਨ ਕੋੜੇ ਲਾਉਣੇ ਪੈਣਗੇ ਇਸ ਵਾਸਤੇ ਕੋਲੋਂ ਕੋਈ ਲਗਮਤ ਨਹੀਂ ਲਾਉਣੀ ਸੋ ਪੜੋ ਪਾਠ ਹੁਣ